ਅਕਸਰ ਤੁਹਾਡੇ ਨਾਲ ਗੱਲਾਂ ਕਰੀਦੀਆਂ ਫਲਾਈਟਸ ਦੀਆਂ, ਉਡਾਨਾਂ ਦੀਆਂ, Punjab ਦੀਆਂ, Amritsar ਦੀਆਂ। ਅੱਜ ਤੁਹਾਡੇ ਨਾਲ ਸ਼ੇਅਰ ਕਰੀਏ ਇੱਕ ਰੀਸੈਂਟ ਐਕਸਪੀਰੀਅੰਸ ਨਵਾਂ। ਹੁਣੇ ਇਹ ਉੱਥੇ Amritsar ਹੋ ਕੇ ਆਏ ਹਨ, ਪੇਰੈਂਟਸ ਵੀ ਹੋ ਕੇ ਆਏ ਨੇ। Amritsar ਹੀ ਕਿਉਂ ਤੇ ਇਹ ਕਿਵੇਂ ਪਹੁੰਚੇ Ohio ਤੋਂ?
ਮੇਰਾ ਪਹਿਲਾ ਐਕਸਪੀਰੀਅੰਸ ਆ। ਪਹਿਲਾਂ ਕਿੰਨੇ ਕੁ ਸਾਲ ਅਸੀਂ ਜਾਂਦੇ ਇੰਡੀਆ, ਅਸੀਂ ਦਿੱਲੀ ਜਾਂਦੇ ਹੁੰਦੇ ਸੀ।
ਤੇ ਕਿੱਦਾਂ ਦਾ ਲੱਗਾ Amritsar ਜਾ ਕੇ? Punjab Punjab ਉਹਦਾ ਓਵਰਆਲ ਸ਼ਹਿਰ Amritsar ਸਾਰਾ।
Airport ਤਾਂ ਵੀ ਪਹਿਲੀ ਦਫਾ ਗਏ ਸੀ।
ਕਾਫੀ ਵਾਰ ਅਸੀਂ ਦਿਖਾ ਵੀ ਚੁੱਕੇ ਹਾਂ ਕਿ Qatar Airways ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਜੀ Qatar Airways ਦੀ ਫਲਾਈਟ ਮਹਿੰਗੀ ਬੜੀ ਮਿਲਦੀ ਹੈ ਜਾਂ ਉਹਦੇ ਫੇਅਰ ਜ਼ਿਆਦਾ ਹੁੰਦੇ ਆ। ਕਿੰਨਾ ਕੁ ਫਰਕ ਸੀਗਾ ਜਦੋਂ ਤੁਸੀਂ ਫਲਾਈਟ ਲਈ Amritsar ਦੀ?
ਫਰਕ ਡਾਲਰਾਂ ਚ ਕਹਿ ਲਓ। ਮੇਰਾ ਐਕਸਪੀਰੀਅੰਸ ਤਾਂ ਮੈਂ ਜਿੱਦਾਂ ਮੈਂ ਪਹਿਲਾਂ ਕਿੰਨੀ ਦਫਾ ਦਿੱਲੀ ਗਏ ਆ, ਪਹਿਲੀ ਦਫਾ Amritsar ਲੈਂਡ ਕੀਤਾ। ਮੇਰਾ ਐਕਸਪੀਰੀਅੰਸ ਤਾਂ ਮੈਂ ਮੈਂ ਤਾਂ ਪੇਰੈਂਟਸ ਵੀ ਗਏ ਸੀਗੇ, ਉਹਨਾਂ ਨੇ ਲਿੱਤੀ ਸੀ ਫਲਾਈਟ, ਉਹ Toronto ਤੋਂ ਲਿੱਤੀ ਸੀ ਡਾਇਰੈਕਟ ਉਹਨਾਂ ਦੀ ਸੀ Toronto to Doha to Amritsar.
ਤੇ ਜਦੋਂ ਤੁਸੀਂ Amritsar ਪਹੁੰਚੇ, ਬਹੁਤ ਫੀਡਬੈਕ ਆਉਂਦੇ ਆ ਸਾਡੇ ਪੇਜ ਤੇ ਵੀ, ਲੋਕ ਕਹਿੰਦੇ ਨੇ ਲਾਈਨਾਂ ਸੀਗੀਆਂ, ਤੁਹਾਡੇ ਸਾਰੇ ਦੇ ਲਗੇਜ ਸਕੈਨ ਹੋਏ ਜਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ Airport ਤੇ, ਸਫਾਈ ਤੇ ਹੋਰ?
ਦਿੱਲੀ ਤਾਂ ਅਸੀਂ ਗਏ ਆ ਤੇ ਲਾਈਨਾਂ ਤੇ ਲਾਈਨਾਂ ਹੁੰਦੀਆਂ।
ਤੁਹਾਨੂੰ ਉੱਥੇ ਕੋਈ ਮੁਸ਼ਕਲਾਂ ਆਉਂਦੀਆਂ, ਸਮਾਨ ਨਹੀਂ ਆਉਂਦਾ, ਕਈ ਲੋਕ ਕਹਿੰਦੇ ਅਸੀਂ Amritsar ਜਾਣਾ ਹੀ ਨਹੀਂ, ਉਹਨਾਂ ਨੇ ਸਾਡੇ ਕੋਲ ਪੈਸੇ ਮੰਗੇ, ਭਾਰ ਜ਼ਿਆਦਾ ਸੀ।
ਹਾਂਜੀ, ਉਹ ਮੈਂ ਕਹੂੰਗਾ ਜੇ ਕਿਸੇ ਨੇ ਹਰਾਸ ਕਰਨਾ, ਤੰਗ ਕਰਨਾ, ਉਹ ਦਿੱਲੀ ਵੀ ਕਰ ਸਕਦੇ, ਕਿਤੇ ਵੀ ਤੁਸੀਂ ਲੈਂਡ, ਉਹ ਤਾਂ ਜ਼ਿਆਦਾ ਹੋ ਸਕਦਾ।
ਲੈਟਸ ਕਾਫੀ ਲੋਕ ਪ੍ਰੈਫਰ ਕਰਦੇ ਨੇ ਕਿ ਅਸੀਂ ਦਿੱਲੀ ਨਾ ਜਾਈਏ, ਪਰ ਉਹਨਾਂ ਕੋਲ ਆਪਸ਼ਨ ਨਹੀਂ ਰਹਿੰਦੀ।
ਪਰ ਉਹੀ ਮੈਂ ਕਹੂੰਗਾ ਆਪਾਂ ਆਪਣੇ Amritsar Airport ਨੂੰ ਸਪੋਰਟ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Fly Amritsar Initiative ਵੱਲੋਂ ਮੈਂ ਸਮੀਪ ਸਿੰਘ ਗੁਮਟਾਲਾ। ਅੱਜ ਅਸੀਂ ਖੜੇ ਹਾਂ ਅਮਰੀਕਾ, ਅਮਰੀਕਾ ਦੀ ਸਟੇਟ ਸੂਬਾ Ohio, ਤੇ Ohio ਦਾ ਸ਼ਹਿਰ ਹੈ ਸਿੰਸਿਨੈਟੀ Ohio. ਮੇਰੇ ਪਿੱਛੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਸੁਸਾਇਟੀ ਗ੍ਰੇਟਰ ਸਿੰਸਿਨੈਟੀ। ਸੋ ਮੈਂ ਖੁਦ ਡੇਟਨ ਸਿੰਸਿਨੈਟੀ ਸ਼ਹਿਰ ਦੇ ਰਹਿਣ ਵਾਲਾ ਹਾਂ ਤੇ ਅਕਸਰ ਤੁਹਾਡੇ ਨਾਲ ਗੱਲਾਂ ਕਰੀਦੀਆਂ ਫਲਾਈਟਸ ਦੀਆਂ, ਉਡਾਨਾਂ ਦੀਆਂ, Punjab ਦੀਆਂ, Amritsar ਦੀਆਂ। ਤੇ ਮੇਰੇ ਨਾਲ ਹਨ ਸਰਦਾਰ ਕਿਰਨਪਾਲ ਸਿੰਘ ਜੀ। ਇਹ ਵੀ ਸਿੰਸਿਨੈਟੀ ਦੇ I think ਕਾਫੀ ਸਾਲਾਂ ਤੋਂ ਇੱਥੇ ਰਹਿਣ ਵਾਲੇ ਨੇ ਤੇ ਗੱਲ ਕਰਨ ਜਾ ਰਹੇ ਹਾਂ। ਆਬਵੀਅਸਲੀ ਅਸੀਂ ਉਡਾਨਾਂ ਦੀ ਗੱਲ ਕਰਦੇ ਹਾਂ ਤੇ ਫਲਾਈਟਸ ਦੀ ਗੱਲ ਕਰਾਂਗੇ। ਤੇ ਭਾਜੀ ਨਾਲ ਪਿੱਛੇ ਜੇ ਗੱਲਬਾਤ ਹੋ ਰਹੀ ਸੀ Amritsar ਬਾਰੇ, ਬੜੀ ਦੇਰ ਦੀ ਅਸੀਂ ਆਪਸ ਵਿੱਚ ਗੱਲਬਾਤ ਵੀ ਕਰਦੇ ਰਹਿੰਦੇ ਹਾਂ। ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰੀਏ ਇੱਕ ਰੀਸੈਂਟ ਐਕਸਪੀਰੀਅੰਸ ਨਵਾਂ। ਹੁਣੇ ਇਹ ਉੱਥੇ Amritsar ਹੋ ਕੇ ਆਏ ਹਨ, ਪੇਰੈਂਟਸ ਵੀ ਹੋ ਕੇ ਆਏ ਨੇ। ਤੇ ਆਓ ਗੱਲਬਾਤ ਜਾਣਦੇ ਹਾਂ ਕਿ Amritsar ਹੀ ਕਿਉਂ ਤੇ ਇਹ ਕਿਵੇਂ ਪਹੁੰਚੇ Ohio ਤੋਂ। ਹੋਰ ਵੀ ਅਮਰੀਕਾ ਦੇ ਸ਼ਹਿਰ ਨੇ, ਪਰ ਭਾਈ ਭਾਈ ਖਾਲਸਾ ਫਤਿਹ ਵੀਰ ਜੀ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਹਾਂਜੀ ਸਰਦਾਰ ਸਮੀਪ ਸਿੰਘ ਜੀ, ਅਸੀਂ ਇੱਥੇ ਰਹਿੰਦੇ ਸਿੰਸਿਨੈਟੀ ਤੋਂ। ਜਿਹੜੀ ਫਲਾਈਟ ਲਿੱਤੀ ਸੀ ਇੱਥੋਂ ਲਿੱਤੀ ਸੀਗੀ, ਸਿੰਸਿਨੈਟੀ Airport ਤੋਂ ਜੇ ਐਫ ਕੇ ਗਏ ਸੀਗੇ ਨਿਊਯਾਰਕ 'ਚ, ਜੌਨ ਐਫ ਕੈਨੇਡੀ Airport. ਉੱਥੋਂ ਫਿਰ ਕਟਰ ਏਅਰਲਾਈਨ ਦੀ ਲਿੱਤੀ, ਕਟਰ ਗਈ J F K to Doha Qatar। ਉੱਥੇ ਸੀ ਤਿੰਨ ਕੁ ਘੰਟੇ ਦਾ ਸਟਾਪ ਸੀਗਾ ਤੇ ਉਹਦੇ ਤੋਂ ਬਾਅਦ ਫਿਰ ਅ, ਉਹ ਲੈ ਲਈ Amritsar ਦੀ ਫਲਾਈਟ। ਮੇਰਾ ਪਹਿਲਾ ਐਕਸਪੀਰੀਅੰਸ ਆ। ਪਹਿਲਾਂ ਕਿੰਨੇ ਕੁ ਸਾਲ ਅਸੀਂ ਜਾਂਦੇ ਇੰਡੀਆ, ਅਸੀਂ ਦਿੱਲੀ ਜਾਂਦੇ ਹੁੰਦੇ ਸੀਗੇ।
ਸੋ ਤੁਸੀਂ ਗੱਲ ਕੀਤੀ Qatar Airways ਤੇ ਨਾਲ ਤੁਸੀਂ ਦੱਸਿਆ ਕਿ ਤੁਸੀਂ ਪਹਿਲਾਂ Punjab 'ਚ ਹੀ ਗਏ ਹੋ, ਤੇ ਕਾਫੀ ਸਾਲਾਂ ਬਾਅਦ ਜਾਣ ਹੋਇਆ ਕਿ ਤੁਸੀਂ ਰੈਗੂਲਰਲੀ ਜਾਂਦੇ ਰਹਿੰਦੇ ਹੋ?
ਹਾਂਜੀ। ਸਾਨੂੰ ਕਾਫੀ ਸਾਲ ਹੋ ਗਏ ਸੀ, ਮੈਨੂੰ ਸੱਤ ਕੁ ਸਾਲ ਹੋ ਗਏ ਸੀਗੇ ਗਏ ਨੂੰ Punjab.
ਤੇ ਕਿੱਦਾਂ ਦਾ ਲੱਗਾ Amritsar ਜਾ ਕੇ Punjab Punjab ਉਹਦਾ ਓਵਰਆਲ ਸ਼ਹਿਰ Amritsar ਸਾਰਾ?
ਹਾਂ ਹਾਂ, Amritsar ਕਾਫੀ ਇੰਪਰੂਵਮੈਂਟ ਹੋਈ ਆ, ਕਾਫੀ ਇੰਪਰੂਵਮੈਂਟ ਤੇ ਕਾਫੀ ਦੇਖਿਆ। Airport ਦਾ ਵੀ ਪਹਿਲੀ ਦਫਾ ਗਏ ਸੀਗੇ ਤੇ ਉਹਦਾ ਬਹੁਤ ਪੋਜ਼ਿਟਿਵ ਐਕਸਪੀਰੀਅੰਸ ਰਿਹਾ।
ਸੋ Qatar Airways ਦੀ ਆਪਾਂ ਗੱਲ ਕਰਦੇ ਹਾਂ, ਅਸੀਂ ਗੁਰਦੁਆਰੇ ਵੀ ਖੜਾ, ਮੈਂ ਵੀ ਇੱਥੇ ਕਿ ਕਿਸੇ ਨੂੰ ਮਿਲਦਾ ਰਹਿੰਦਾ, ਜਿਹਦੇ ਨਾਲ ਗੱਲ ਕਰੀਦੀ ਆ। ਕੁਝ ਜਾਣੇ ਤੇ ਚਲੋ ਮਾਲਵੇ ਏਰੀਆ ਦੇ ਕਈ ਲੋਕ ਜਿਹੜੇ ਲੁਧਿਆਣਾ, ਪਟਿਆਲੇ ਉਧਰ ਰਹਿੰਦੇ ਨੇ, ਉਹ ਕਾਫੀ ਇਹ ਸਾਡੇ ਇੱਥੇ ਇਹੋ ਗੱਲ ਕਰਦੇ ਨੇ ਕਿ ਸਾਨੂੰ ਦਿੱਲੀ ਵੀ ਓਨਾ ਪੈਂਦਾ ਜਿੰਨਾ Amritsar. ਤੁਸੀਂ Punjab ਦੇ ਕਿਹੜੇ ਸ਼ਹਿਰ ਜਾਣਾ ਸੀ ਮੇਨਲੀ?
ਸਾਡਾ ਹੈਗਾ ਰਿਹਾਇਸ਼ ਮੋਗੇ ਦੇ ਕੋਲੇ, ਮੋਗੇ ਹੀ ਰਹੇ ਸੀਗੇ ਅਸੀਂ ਜਾ ਕੇ।
ਸੋ ਮੋਗੇ ਵਾਲੇ ਪਾਸੇ ਗਏ ਤੇ ਫਿਰ ਜਦੋਂ ਆਪਾਂ ਗੱਲ ਕਰਦਾ ਮੈਂ ਉਹਦੇ ਤੋਂ ਵੀ, ਤੇ ਉਹ ਕਾਫੀ ਇਹ ਫੀਡਬੈਕ ਆਉਂਦਾ ਹੈ ਤੇ ਕਾਫੀ ਵਾਰ ਅਸੀਂ ਦਿਖਾ ਵੀ ਚੁੱਕੇ ਹਾਂ ਕਿ Qatar Airways ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਜੀ Qatar Airways ਦੀ ਫਲਾਈਟ ਮਹਿੰਗੀ ਬੜੀ ਮਿਲਦੀ ਹੈ ਜਾਂ ਉਹਦੇ ਫੇਅਰ ਜ਼ਿਆਦਾ ਹੁੰਦੇ ਆ। ਤੇ ਉਹਦੇ ਵਿੱਚ ਜਦੋਂ ਤੁਸੀਂ ਦੇਖੀ ਹੈ ਪ੍ਰੈਫਰੈਂਸ, ਕਿ ਤੁਸੀਂ ਬਾਕੀ ਟਿਕਟਸ ਵੀ ਦੇਖੀਆਂ ਜਾਣ ਲੱਗਿਆ? ਤੁਸੀਂ ਕਿਹੜੇ ਮਹੀਨੇ ਗਏ ਤੇ ਬਾਕੀ ਟਿਕਟਸ ਦੇਖੀਆਂ, ਜਾਂ ਤੁਸੀਂ ਕਿਹਾ ਨਹੀਂ, ਮੈਂ ਡਿਸਾਈਡ ਕੀਤਾ ਵਾ ਮੈਂ Amritsar ਹੀ ਜਾਣਾ ਨੋ ਮੈਟਰ ਵਾਟ?
ਹਾਂਜੀ, ਦੇਖੀਆਂ ਸੀ ਟਿਕਟਾਂ ਤਾਂ ਬਹੁਤ, ਦਿੱਲੀ ਦੀਆਂ ਤਾਂ ਬਹੁਤ ਅ, ਉਹਦੇ ਉਹਦੇ ਫੇਅਰ ਵੀ ਘੱਟ ਹੁੰਦੇ ਦਿੱਲੀਆਂ ਦੇ, ਪਰ ਉੱਥੋਂ ਇੰਨੇ ਇੰਨਾ ਘੰਟਾ, ਸੱਤ ਅੱਠ ਘੰਟੇ ਲੱਗਦੇ ਸਾਨੂੰ ਘਰ ਪਹੁੰਚਣ ਨੂੰ, ਤੇ ਸਾਰਾ ਦੇਖ ਕੇ ਅ, ਕਤਰ ਦਾ ਠੀਕ ਲੱਗਿਆ, ਤਾਂ ਹੀ ਅਸੀਂ ਕਤਰ 'ਚ ਹੀ ਗਏ।
ਸੋ ਕਿੰਨਾ ਕੁ ਫਰਕ ਸੀਗਾ ਜਦੋਂ ਤੁਸੀਂ ਫਲਾਈਟ ਲਈ Amritsar ਦੀ?
ਫਰਕ ਡਾਲਰਾਂ 'ਚ ਕਹਿ ਲਓ ਤਿੰਨ ਸੌ ਡਾਲਰ ਹੋਊ, ਇੰਨਾ ਕੁ ਫਰਕ ਤੋਂ ਜ਼ਿਆਦਾ ਨਹੀਂ ਸੀਗਾ।
ਹਾਂ, ਮੈਂ ਦੱਸ ਦਵਾਂ, ਇਹਨਾਂ ਨੇ ਜਦੋਂ ਟਿਕਟ ਲੈਣੀ ਸੀ, ਮੇਰੇ ਨਾਲ ਗੱਲ ਕੀਤੀ ਭਾਜੀ ਨੇ ਕਿ ਮੈਂ ਜਾਣਾ ਹੈ, ਤੇ ਮੈਂ ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਬਿਜ਼ਨਸ ਕਲਾਸ ਦੀ ਵੀ ਗੱਲ ਹੋਈ, ਇਹਨਾਂ ਦੇ ਪੇਰੈਂਟਸ ਗਏ ਨੇ ਬਿਜ਼ਨਸ ਕਲਾਸ ਵਿੱਚ, ਤੇ ਉਦੋਂ ਵੀ ਗੱਲ ਹੋਈ ਆ ਫੇਅਰਸ ਦੀਆਂ, ਤੇ ਤਿੰਨ ਚਾਰ ਸੌ ਡਾਲਰ ਇਹਨਾਂ ਨੇ ਦੱਸਿਆ ਹੈ। ਤੇ ਮੇਰੀ ਇਹਨਾਂ ਨਾਲ ਕਾਫੀ ਗੱਲ ਹੋਈ, ਕਹਿੰਦੇ ਨਹੀਂ, it doesn't matter to me। ਇਹਨਾਂ ਨੇ ਇਕੱਲੇ ਜਾਣਾ ਸੀ। ਪਰ ਕਾਫੀ ਲੋਕ ਭਾਜੀ ਜਿਸ ਤਰ੍ਹਾਂ ਗੱਲਾਂ ਕਰਦੇ ਨੇ ਸਾਡੇ ਨਾਲ ਫੀਡਬੈਕ ਕਿ ਜਦੋਂ ਅਸੀਂ ਪੀਕ ਟਾਈਮ ਤੇ ਜਾਂਦੇ ਹਾਂ, ਤੁਸੀਂ ਅਪ੍ਰੈਲ 'ਚ ਗਏ ਹੋ, ਤੇ ਉਹ ਕਹਿੰਦੇ ਜਦੋਂ ਅਸੀਂ ਪੂਰੇ ਪਰਿਵਾਰ ਨੇ ਜਾਣਾ, if a family is going, then five hundred dollars per person and then it makes it two thousand dollars. So let's say ਜੇ ਉਹ ਸਿਨੈਰੀਓ ਹੁੰਦਾ ਜਾਂ ਉਹਦੇ ਬਾਰੇ ਤੁਹਾਡਾ ਕੀ ਖਿਆਲ ਆ, ਕੀ ਕਹਿਣਾ ਚਾਹੋਗੇ ਤੁਸੀਂ ਕਿ is it worth it spending two thousand dollars or is it like ਤੁਸੀਂ ਸਿਰਫ ਅ, ਦਿੱਲੀ ਜਾਓ ਤੇ ਉੱਥੋਂ ਬਾਈ ਰੋਡ, ਲੋਕ ਕਹਿੰਦੇ ਨੇ ਦਸ ਹਜ਼ਾਰ ਰੁਪਏ ਦੀ ਟੈਕਸੀ ਹੁੰਦੀ ਹੈ ਤੇ ਅਸੀਂ ਘਰ ਪਹੁੰਚ ਜਾਂਦੇ ਹਾਂ ਜਿੱਥੇ Punjab ਜਾਣਾ ਹੋਵੇ ਪੰਜ ਦਸ ਹਜ਼ਾਰ ਚ।
ਹਾਂਜੀ, ਮੇਰਾ ਐਕਸਪੀਰੀਅੰਸ ਤਾਂ ਮੈਂ ਜਿੱਦਾਂ ਮੈਂ ਪਹਿਲਾਂ ਕਿੰਨੀ ਦਫਾ ਦਿੱਲੀ ਗਏ ਆ, ਪਹਿਲੀ ਦਫਾ Amritsar ਲੈਂਡ ਕੀਤਾ, ਮੇਰਾ ਐਕਸਪੀਰੀਅੰਸ ਤਾਂ ਮੈਂ ਮੈਂ ਤਾਂ ਦਿੱਲੀ ਨਾ ਜਾਵਾਂ ਫਿਰ ਫਿਊਚਰ ਬਹੁਤ ਪੋਜ਼ਿਟਿਵ ਆ। ਅਸੀਂ ਜਿੱਦਾਂ ਡੇਢ ਕੁ ਘੰਟੇ ਵਿੱਚ ਘਰ ਪਹੁੰਚ ਗਏ ਸੀ Airport ਲੈਂਡ ਹੋਣ ਤੋਂ ਪਹਿਲਾਂ।
ਮੋਗੇ ਮੋਗੇ ਡੇਢ ਘੰਟੇ ਚ।
ਮੋਗੇ, ਹਾਂਜੀ।
ਓਕੇ, ਸੋ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਜੇ ਤੁਹਾਡੀ ਫੈਮਿਲੀ ਜਾਂਦੀ ਤੇ ਫੇਅਰ ਡਿਫਰੈਂਸ ਤੁਹਾਨੂੰ ਦੋ ਹਜ਼ਾਰ ਡਾਲਰ ਵੱਧ ਦਿੰਦਾ ਦੇਣਾ ਪੈਂਦਾ। Was it worth it or was it like?
Definitely worth it. ਉਹਨਾਂ ਉੱਥੇ ਪਹੁੰਚਣ ਨੂੰ ਘਰ 'ਚ ਇੰਨਾ ਘੱਟ ਟਾਈਮ ਲੱਗਿਆ ਤੇ ਸਾਨ- ਸਾਡੇ ਲਈ ਤਾਂ ਡੈਫੀਨਿਟਲੀ ਵਰਥ it ਸੀਗਾ।
ਤੁਹਾਡੇ ਪੇਰੈਂਟਸ ਵੀ ਗਏ ਨੇ ਉਹ?
ਹਾਂਜੀ, ਪੇਰੈਂਟਸ ਵੀ ਗਏ ਸੀਗੇ। ਉਹਨਾਂ ਨੇ ਲਿੱਤੀ ਸੀ ਫਲਾਈਟ, ਉਹ Toronto ਤੋਂ ਲਿੱਤੀ ਸੀ ਡਾਇਰੈਕਟ। ਉਹਨਾਂ ਦੀ ਸੀ Toronto to Doha to Amritsar, ਤੇ ਫਿਰ ਸਾਡੀ ਇਕੱਠੀ ਫਲਾਈਟ ਦੋਹਾ ਤੋਂ ਤੇ ਵਾਪਸ ਵੀ।
Amritsar ਤੋਂ ਵਾਪਸੀ ਦੋਹਾ ਸੋ ਇਹਨਾਂ ਦੀ ਜਿਹੜੀ ਫਲਾਈਟ ਸੀਗੀ ਸਿਨਸਿਨੈਟੀ ਤੋਂ ਨਿਊਯਾਰਕ ਅਮਰੀਕਨ ਏਅਰਲਾਈਨਸ ਦੇ ਨਾਲ, ਕਿਉਂਕਿ ਮੈਂ ਦੱਸ ਦਵਾਂ, ਏਅਰਲਾਈਨਸ ਜਿੱਦਾਂ ਏਅਰ ਇੰਡੀਆ ਵੀ ਹੈ, ਉਹ ਵਿਦ ਇਨ ਅਮਰੀਕਾ ਕਨੈਕਟ ਕਰਨਾ ਹੋਵੇ ਤੇ ਉਹਨਾਂ ਦੀ ਭਾਈਵਾਲੀ ਕੋਡ ਸ਼ੇਅਰ ਜਿਹਨੂੰ ਕਹਿੰਦੇ ਆ, ਉਹ ਯੂਨਾਈਟਿਡ ਏਅਰਲਾਈਨਸ ਦੇ ਨਾਲ ਹੈ।
ਹਾਂਜੀ
ਇਸੇ ਤਰ੍ਹਾਂ Qatar Airways ਦਾ ਕੋਡ ਸ਼ੇਅਰ ਹੈ ਅਮਰੀਕਨ ਏਅਰਲਾਈਨਸ ਤੇ I think ਉਹਨਾਂ ਦਾ ਅਲਾਸਕਾ ਏਅਰਲਾਈਨਸ ਦੇ ਨਾਲ ਵੀ ਹੈ। ਸੋ ਇਹਨਾਂ ਨੇ ਸਿਨਸਿਨੈਟੀ ਤੋਂ ਗਏ J F K New York ਤੇ ਫਿਰ ਅੱਗੋਂ ਇੱਥੇ ਕਾਫੀ ਜਾਣੇ ਸਾਨੂੰ ਲੋਕ ਮਿਲਦੇ ਨੇ Ohio 'ਚ ਤੇ ਉਹਨਾਂ ਨੂੰ ਦੱਸੀਦਾ ਕਿ ਸ਼ਿਕਾਗੋ ਤੋਂ ਵੀ ਫਲਾਈਟ ਹੈ। ਪਰ ਗੱਲ ਫਿਰ ਅਸੀਂ ਆ ਜਾਂਦੇ ਹਾਂ ਕਿ ਫੇਅਰ ਡਿਫਰੈਂਸ, ਆਬਵੀਅਸਲੀ ਫਲਾਈਟਸ ਘੱਟ ਨੇ ਕਤਰ ਦੀਆਂ, ਉਹਨਾਂ ਕੋਲੋਂ ਹਵਾਈ ਸਮਝੌਤੇ ਨਹੀਂ ਹਨ ਕਿ ਉਹ ਹੋਰ ਫਲਾਈਟਸ ਲੈ ਕੇ ਜਾ ਸਕਣ ਤੇ ਕਈ ਵਾਰ ਉਹਨਾਂ ਦੀ ਪੀਕ ਸੀਜ਼ਨ ਸੀਟ ਨਹੀਂ ਮਿਲਦੀ। ਪਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹ ਡੇਢ ਘੰਟੇ 'ਚ ਘਰ ਪਹੁੰਚ ਗਏ, ਜਦ ਕਿ ਅੱਠ ਘੰਟੇ ਤੁਹਾਡੇ ਪੇਰੈਂਟਸ ਤੋਂ ਵੀ ਲੱਗਣੇ ਸੀ, Toronto ਤੋਂ ਵੀ ਜਾਂਦੇ ਤੇ ਉਹਨਾਂ ਨੂੰ ਅੱਠ ਘੰਟੇ ਲੱਗਣੇ ਸੀ ਦਿੱਲੀ ਤੋਂ, ਫਿਰ ਉਹ ਘਰ ਜਾਂਦੇ, ਤੇ for him it's worth it.
ਹਾਂਜੀ
ਤੇ ਨਾਲ ਹੀ ਇਹ ਕਹਿ ਰਹੇ ਨੇ ਜੇਕਰ ਆਬਵੀਅਸਲੀ ਹਰ ਇੱਕ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਡਿਫਰੈਂਟ ਹੈ ਭਾਜੀ, am I right? So if, if people can't afford it, but if we can afford, do you think that it's worth going to the Amritsar ਜੇ ਆਪਾਂ ਅਫੋਰਡ ਕਰ ਸਕਦੇ ਹਾਂ?
ਹਾਂਜੀ ਹਾਂਜੀ ਹਾਂਜੀ, ਜੇ ਅਫੋਰਡ ਕਰ ਸਕਦੇ, ਡੈਫੀਨਿਟਲੀ ਵਰਥ it. ਆਪਾਂ Punjab ਸਿੱਧਾ ਆਪਣੇ ਧਰਤੀ ਤੇ ਪਹੁੰਚਦੇ ਹਾਂ ਤੇ ਜਿੱਦਾਂ ਮੈਂ ਕਿਹਾ, ਅ, ਬਹੁਤ ਕਨਵੀਨੀਅੰਟ ਲੱਗਿਆ ਸਾਨੂੰ ਉੱਥੇ ਘਰੇ ਘਰੇ ਇੰਨੀ ਜਲਦੀ ਪਹੁੰਚ ਗਏ।
ਤੇ ਜਦੋਂ ਤੁਸੀਂ Amritsar ਪਹੁੰਚੇ, ਬਹੁਤ ਫੀਡਬੈਕ ਆਉਂਦੇ ਆ ਸਾਡੇ ਪੇਜ ਤੇ ਵੀ, ਲੋਕ ਕਹਿੰਦੇ ਨੇ ਟੈਚੀ ਚੈੱਕ ਕਰਦੇ ਆ, ਸਵਾਲ ਜਵਾਬ ਬੜਾ ਕਰਦੇ ਆ, ਲਾਈਨ ਲੱਗੀ ਹੁੰਦੀ ਇਮੀਗ੍ਰੇਸ਼ਨ ਤੇ, ਟਰਾਲੀਆਂ ਨਹੀਂ ਮਿਲਦੀਆਂ। ਮੈਂ ਵੀ ਵਾਪਸ ਆਇਆ ਅਪ੍ਰੈਲ ਚ, ਮੈਨੂੰ ਵਾਪਸੀ ਤੇ ਟਰਾਲੀ, ਮੈਂ ਜਦੋਂ ਸਵੇਰੇ ਆਇਆ ਤੇ ਮੈਨੂੰ ਟਰਾਲੀਜ਼ ਨਹੀਂ ਸੀ ਲੱਭੀਆਂ ਉਦੋਂ। ਪਰ ਤੁਹਾਡਾ ਕੀ ਐਕਸਪੀਰੀਅੰਸ ਰਿਹਾ? ਤੁਸੀਂ ਦੱਸਿਆ ਪੋਜ਼ਿਟਿਵ ਰਿਹਾ, ਬਟ ਕੀ ਉੱਥੇ ਲਾਈਨਾਂ ਸੀਗੀਆਂ, ਤੁਹਾਡੇ ਸਾਰਿਆਂ ਦੇ ਲਗੇਜ ਸਕੈਨ ਹੋਏ ਜਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ Airport ਤੇ, ਸਫਾਈ ਤੇ ਹੋਰ?
ਹਾਂਜੀ, Airport ਤੇ ਜਦੋਂ ਪਹੁੰਚੇ ਉੱਥੇ ਦੋ ਕੁ ਵਜੇ, ਦੋ ਢਾਈ ਵਜੇ ਸਵੇਰ ਦੇ ਪਹੁੰਚਦੀ ਹੈ ਕਤਰ ਦੀ ਫਲਾਈਟ।
ਫਲਾਈਟ ਪਹੁੰਚੀ, ਹਾਂਜੀ। ਹਾਂ ਹਾਂ
ਤੇ ਥੱਲੇ ਆਏ, ਇਮੀਗ੍ਰੇਸ਼ਨ ਦਾ ਉੱਥੋਂ ਦਾ ਕਲੀਅਰੈਂਸ ਹੋ ਗਿਆ। ਉਹ ਲਾਈਨ, ਮੈਂ ਦੋ ਕੁ ਬੰਦੇ ਸੀ ਮੇਰੇ ਅੱਗੇ, ਸੋ ਉਹਦਾ ਦਸ ਕੁ ਮਿੰਟ ਲੱਗੇ ਉਹਨੇ ਵੱਧ ਤੋਂ ਵੱਧ।
ਉਹ ਅੱਛਾ ਹੂੰ ਹੂੰ
ਉਹ ਤੋਂ ਬਾਅਦ ਨਾਲ ਹੀ ਉੱਥੇ ਲਗੇਜ ਦਾ ਆ ਜਾਂਦਾ ਬੈਗ ਜੇ, ਤੇ ਉੱਥੇ ਫਿਰ ਚੈੱਕ, ਉੱਥੇ ਫਿਰ ਸਕੈਨ, ਉਹ ਐਕਸ-ਰੇ ਕਰਦੇ ਆ ਜਿਹੜਾ।
ਕੀਤਾ ਉਹਨਾਂ ਨੇ ਐਕਸਰੇ ਤੁਹਾਡੇ ਸਾਰਿਆਂ ਦਾ?
ਹਾਂਜੀ, ਇੱਕ ਬੈਗ ਕੀਤਾ ਸੀਗਾ ਤੇ ਨਾਲ ਹੀ ਫਿਰ ਉੱਥੇ ਨਿਕਲ ਗਏ। ਆਈ- ਮੈਂ ਜਦੋਂ ਜਦੋਂ ਟੱਚ ਡਾਊਨ ਹੋਏ ਅਸੀਂ।
ਕੀ ਮੁੰਡੇ ਜਿਹੜੇ ਉੱਥੇ ਹੈਲਪਰ ਹੁੰਦੇ, ਉਹ ਤੁਹਾਨੂੰ ਆ ਕੇ ਤੰਗ ਕੀਤਾ ਉਹਨਾਂ ਨੇ, ਪਰੇਸ਼ਾਨ ਕੀਤੇ ਉਦੋਂ, ਜਾਂ ਮੈਂ ਇੰਨੇ ਤੁਹਾਡੇ ਤੁਹਾਨੂੰ ਹੈਲਪ ਚਾਹੀਦੀ ਹੈ ਜਾਂ ਕਿਸ ਤਰ੍ਹਾਂ?
ਨਹੀਂ, ਕੋਈ
ਕੋਈ ਨਹੀਂ ਆਇਆ ਤੁਹਾਡੇ ਕੋਲ?
ਉਹ ਤਾਂ ਹੁੰਦੇ ਆਪਣੇ ਦੇਸ਼, ਪਤਾ ਹੀ ਆ, ਜਿਹੜੇ ਚਾਹੁੰਦੇ ਆ ਕੁਝ ਕਰੀਏ ਕੁਝ, ਪਰ ਤੰਗ ਨਹੀਂ ਕੀਤਾ ਕੋਈ, ਕੋਈ ਏਦਾਂ ਪ੍ਰੋਬਲਮ ਨਹੀਂ ਆਈ।
ਹਾਂ ਹਾਂ। ਸੋ ਸੋ ਬੇਸਿਕਲੀ ਇਹ ਵੀ ਗੱਲ ਕਰ ਰਹੇ ਨੇ, ਜਦੋਂ ਇਹ ਵੀ ਸੱਤ ਸਾਲ ਬਾਅਦ, ਇੰਨੇ ਸਾਲ ਬਾਅਦ ਜਾਂ ਪਹਿਲੀ ਵਾਰ Amritsar ਗਏ ਨੇ ਤੇ ਇਹ ਵੀ ਇਸੇ ਅੰਡਰਸਟੈਂਡਿੰਗ ਨਾਲ ਜਾ ਰਹੇ ਨੇ ਕਿ ਇੰਡੀਆ ਕਿਤੇ ਵੀ ਜਾਈਏ ਭਾਜੀ, ਭਾਵੇਂ ਕਿਤੇ ਵੀ ਕੋਈ ਹੈਲਪ ਕਰਦੇ ਆ, ਭਾਵੇਂ ਰੇਲਵੇ ਸਟੇਸ਼ਨ ਜਾਈਏ, ਉਹ ਕੁੱਲੀ ਵੀ ਕੋਈ ਵੀ ਜ਼ਬਰਦਸਤੀ ਬੈਗ ਫੜ ਲੈਣਗੇ, ਅਸੀਂ ਹੈਲਪ ਕਰ ਦਈਏ।
ਹਾਂਜੀ ਹਾਂਜੀ
ਸੋ ਕਾਫੀ ਲੋਕਾਂ ਦੀ ਉਹ ਸ਼ਿਕਾਇਤ ਆਉਂਦੀ ਜੀ ਕਿ ਉਹ ਸਾਨੂੰ ਵੀਲ ਚੇਅਰ ਤੇ ਕਦੀ ਪੰਜ ਸੌ ਰੁਪਏ ਮੰਗ ਲਿਆ, ਹਜ਼ਾਰ ਮੰਗ ਲਿਆ। ਪਰ ਤੁਹਾਡੇ ਕੋਲ ਤੁਸੀਂ ਹੁਣ ਦੱਸਿਆ ਕਿ ਉੱਥੇ ਦੇਸ਼ ਜਾਂ ਉੱਥੇ ਐਕਸਪੈਕਟਡ ਆ ਕਿ ਇਦਾਂ ਦੀ ਗੱਲ ਹੋਏਗੀ।
ਹਾਂਜੀ ਹਾਂਜੀ ਕੋਈ ਤੰਗ ਨਹੀਂ ਕਰਦੇ ਸਾਨੂੰ, ਉਹ ਐਕਸਪੈਕਟਡ ਹੀ ਆ।
ਤੁਹਾਡੇ ਪੇਰੈਂਟਸ ਨੂੰ ਇਦਾਂ ਦੀ ਗੱਲ ਹੋਈ ਜਦੋਂ ਪਹੁੰਚੇ ਹੋ?
ਨਹੀਂ, ਪੇਰੈਂਟਸ ਪੇਰੈਂਟਸ ਵੀ ਮੇਰੇ ਤੋਂ ਹਫ਼ਤਾ ਕੁ ਪਹਿਲਾਂ ਹੀ ਗਏ ਸੀ ਤੇ ਉਹਨਾਂ ਨੂੰ ਵੀ ਚੰਗਾ ਐਕਸਪੀਰੀਅੰਸ ਰਿਹਾ, ਕੋਈ ਪ੍ਰੋਬਲਮ ਨਹੀਂ ਆਈ।
ਹਾਂ ਹਾਂ ਓਕੇ, ਤੇ ਵਾਪਸੀ ਤੇ ਵੀ ਉਸੇ ਤਰ੍ਹਾਂ ਤੁਹਾਨੂੰ ਟਰਾਲੀਆਂ ਦੀ ਪ੍ਰੋਬਲਮ ਨਹੀਂ ਆਈ। ਪਰ ਇੱਕ ਗੱਲ ਕਰਦੇ ਆ, ਚਲੋ ਹਾਈਪੋਥੈਟੀਕਲੀ ਸਹੀ, ਲੈਟਸ ਸੇ ਤੁਸੀਂ ਜਾਂਦੇ, ਤੁਹਾਡੇ ਬੈਗ ਚੈੱਕ ਹੋ ਕੇ ਖੁਲਵਾ ਲੈਂਦੇ, ਤੁਹਾਨੂੰ ਸਵਾਲ ਜਵਾਬ ਹੁੰਦਾ। ਲੈਟਸ ਸੇ ਕਾਫੀ ਲੋਕਾਂ ਦੇ ਹੁੰਦੇ ਨੇ, ਅਸੀਂ ਇਹ ਨਹੀਂ ਕਹਿੰਦੇ ਕਿ ਹੁੰਦੇ, ਮੈਂ ਵੀ ਕਈ ਵਾਰੀ ਦੇਖਿਆ ਖੁਦ।
ਹਾਂਜੀ
ਪਰ ਕੀ ਤੁਸੀਂ ਜਦੋਂ you go through all this, ਪਰ ਕੁਛ ਨਹੀਂ ਉਹਨਾਂ ਨੇ ਤੁਹਾਨੂੰ ਕੀਤਾ, ਚਲੋ ਲਾਈਨ 'ਚ ਲੱਗਣਾ ਪਿਆ ਦੋ ਘੰਟੇ, ਪਰ ਤੁਸੀਂ ਹੁਣੇ ਦੱਸਿਆ ਕਿ ਤੁਹਾਡੇ ਤੋਂ ਸਿਰਫ ਦੋ ਬੰਦੇ ਅੱਗੇ ਸੀ ਦਿੱਲੀ ਜਦੋਂ ਜਾਂਦੇ ਰਹੇ ਜੇ, ਕਿ were you able to get out so soon and all that?
ਨਹੀਂ ਨਹੀਂ ਦਿੱਲੀ ਤਾਂ ਅਸੀਂ ਗਏ ਆ ਤੇ ਲਾਈਨਾਂ ਤੇ ਲਾਈਨਾਂ ਹੁੰਦੀਆਂ, ਅੱਧਾ ਘੰਟਾ ਵੀ ਲੱਗ ਸਕਦਾ ਇਮੀਗ੍ਰੇਸ਼ਨ ਕਲੀਅਰ ਹੋਣ ਨੂੰ।
ਹੂੰ ਹੂੰ
ਤੇ ਉੱਥੇ ਤਾਂ Amritsar ਤਾਂ ਜਿੱਦਾਂ ਮੈਂ ਕਿਹਾ ਦੋ ਕੁ ਬੰਦੇ ਸੀ ਲਾਈਨ ਦੇ ਅਹ, ਸਾਹਮਣੇ ਤੇ ਬਹੁਤ ਫਾਸਟ ਕਲੀਅਰੈਂਸ ਹੋ ਗਈ ਇਮੀਗ੍ਰੇਸ਼ਨ।
ਹੂੰ। ਤੇ ਭਾਜੀ ਨੇ ਦੱਸਿਆ ਹੈ ਕਿ ਮੈਂ ਫਸਟ ਟਾਈਮ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਇਹ ਉੱਥੇ ਪਹੁੰਚੇ। ਤੇ ਜੇਕਰ ਤੁਹਾਨੂੰ ਉੱਥੇ ਕੋਈ ਮੁਸ਼ਕਲਾਂ ਆਉਂਦੀਆਂ, ਸਮਾਨ ਨਹੀਂ ਆਉਂਦਾ, ਕਈ ਲੋਕ ਕਹਿੰਦੇ ਅਸੀਂ Amritsar ਜਾਣਾ ਹੀ ਨਹੀਂ, ਉਹਨਾਂ ਨੇ ਸਾਡੇ ਕੋਲ ਪੈਸੇ ਮੰਗੇ, ਭਾਰ ਜ਼ਿਆਦਾ ਸੀ, ਲੈਟਸ ਸੇ ਤੁਹਾਡੇ ਕੋਲ ਉਦਾਂ ਉਹ ਗੱਲ ਹੋਈ ਆ, ਇਹ ਤੇ ਜਿਹਨੇ ਐਕਸਪੀਰੀਅੰਸ ਕੀਤਾ ਉਹ ਦੱਸ ਸਕਦਾ ਹੈ, ਪਰ ਅਸੀਂ ਜੇ ਆਪਣੀ ਗੱਲ ਕਰੀਏ, ਮੈਨੂੰ ਬਹੁਤ ਹੋਇਆ ਵਾ, ਪਰ ਮੈਂ ਫਿਰ ਵੀ ਕਹਿੰਦਾ ਭਾਵੇਂ ਮੈਨੂੰ ਉੱਥੇ ਬਹੁਤ ਜ਼ਿਆਦਾ ਹਰਾਸ ਕਰ ਦੇਣ, ਮੈਂ ਆਪਣਾ ਮਨ ਬਣਾਇਆ ਕਿ ਮੈਂ ਜਾਣਾ ਹੀ ਜਾਣਾ Amritsar ਹੈ।
ਹਾਂਜੀ ਹਾਂਜੀ ਹਾਂਜੀ
ਕਿ ਤੁਸੀਂ ਵੀ ਇਸ ਤਰ੍ਹਾਂ ਦਾ ਤੁਸੀਂ ਸੋਚ ਸਕਦੇ ਹੋ ਕਿ ਇਸ ਤਰ੍ਹਾਂ ਹੋਇਆ ਹੁੰਦਾ ਤੇ ਤੁਸੀਂ ਫਿਰ what's the mindset behind it?
ਹਾਂਜੀ ਉਹ ਮੈਂ ਕਹੂੰਗਾ ਜੇ ਕਿਸੇ ਨੇ ਹਰਾਸ ਕਰਨਾ, ਤੰਗ ਕਰਨਾ, ਉਹ ਦਿੱਲੀ ਵੀ ਕਰ ਸਕਦੇ, ਸਾ- ਕਿਤੇ ਵੀ ਤੁਸੀਂ ਲੈਂਡ, ਉਹ ਤਾਂ ਜ਼ਿਆਦਾ ਹੋ ਸਕਦਾ, ਪਰ ਆਪਣੇ ਦੇਸ਼, ਆਪਣੇ ਆਪਣੇ Punjab ਪਹੁੰਚਣ ਨੂੰ ਤਾਂ ਇੰਨਾ ਕਨਵੀਨੀਅੰਸ ਨਹੀਂ ਮੈਨੂੰ ਕਦੇ ਲੱਗ ਸਕਦਾ। ਤੇ ਫਿਊਚਰ 'ਚ ਤਾਂ ਮੈਂ ਤਾਂ ਕਦੇ ਜਾਵਾਂ ਹੀ ਨਾ ਦਿੱਲੀ, ਜਿੱਦਾਂ ਮੈਂ ਕਿਹਾ ਜੇ ਆ ਆਪਸ਼ਨ ਰਹੂਗੀ ਤੇ ਆਪਾਂ ਇਹਨੂੰ ਵਧਾਈਏ।
ਹਮ।
ਸਾਰਿਆਂ ਨੂੰ ਮੈਂ ਉਹ ਕਹਿ ਰਿਹਾ, ਆਪਣਾ ਅ, ਪ- Amritsar ਦਾ Airport ਨੂੰ ਸਪੋਰਟ ਕਰੀਏ।
ਸੋ ਇੱਕ ਹੋਰ ਆਪਸ਼ਨ ਹੈ ਭਾਜੀ ਆਂਦੀ ਹੈ ਕਿ ਏਅਰ ਇੰਡੀਆ ਸ਼ਿਕਾਗੋ ਤੋਂ ਦਿੱਲੀ ਫਲਾਈ ਕਰਦੀ ਹੈ, ਫਿਰ ਦਿੱਲੀ ਤੋਂ ਕਨੈਕਸ਼ਨ ਦਿੰਦੀ ਹੈ।
ਹਾਂਜੀ
ਕਈ ਵਾਰੀ ਟਿਕਟਸ ਵੀ ਉਹਨਾਂ ਦੀ ਚੀਪ ਹੁੰਦੀਆਂ ਜਾਂ ਸੇਮ ਫੇਅਰ ਹੁੰਦੀਆਂ। Is that a better option as well? ਪਰ ਤੁਸੀਂ ਜਿਹੜਾ ਫਰਕ ਕੀ ਹੈ, ਤੁਸੀਂ ਦੋਹਾ ਥਾਣੀ ਗਏ ਸਿੱਧਾ ਜਾਂ ਦਿੱਲੀ ਥਾਣੀ ਗਏ, ਤੁਹਾਨੂੰ ਮੇਨ ਫਰਕ ਕੀ ਨਜ਼ਰ ਆਉਂਦਾ? ਲੈਟਸ ਸੇ ਜੇ ਬਾਈ ਏਅਰ ਹੀ ਜਾਣੇ?
ਮੇਨ ਫਰਕ ਤਾਂ ਮੈਨੂੰ ਲੱਗਦਾ ਉਹੀ ਆ, ਦਿੱਲੀ ਮੈਨੂੰ ਜ- ਜਿੱਦਾਂ ਮੈਂ ਕਿਹਾ ਜ਼ਿਆਦਾ ਕੰਜੈਸ਼ਨ ਹੈਗੀ ਆ, ਬਾਹਰ ਨਿਕਲਣ ਨੂੰ ਉੱਥੇ ਦਿੱਲੀ ਸ਼ਹਿਰ ਨੂੰ ਹੀ ਘੰਟਾ ਡੇਢ ਘੰਟਾ ਲੱਗ ਜਾਂਦਾ।
ਟਾਈਮ ਲੱਗਦਾ। ਪਰ ਜੇ ਤੁਸੀਂ ਫਲਾਈ ਕਰ ਲਓ ਕਨੈਕਟਿੰਗ ਫਲਾਈਟਸ ਲੈ ਕੇ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ।
ਕਨਵੀਨੀਅੰਸ ਤਾਂ ਮੈਨੂੰ ਨਹੀਂ ਲੱਗਦਾ, ਜਿੱਦਾਂ ਸਾਡੇ ਜਿੱਥੇ ਅਸੀਂ ਜਾਣਾ Punjab 'ਚ ਉਹਦਾ।
ਉਹਦੇ ਲਈ ਤੁਹਾਨੂੰ ਤੁਹਾਡੇ ਪੇਰੈਂਟਸ ਨੂੰ ਜੇ ਅਸੀਂ ਗੱਲ ਕਰੀਏ, ਉਹਨਾਂ ਨੂੰ ਉੱਥੇ ਪਹੁੰਚ ਕੇ ਪੋਰਟ ਆਫ ਐਂਟਰੀ ਪਹਿਲਾਂ ਸਮਾਨ ਲੈਣਾ ਪਏਗਾ।
ਹਾਂਜੀ ਹਾਂਜੀ ਹਾਂਜੀ
ਸੋ ਅੱਜ ਕੱਲ ਉੱਥੇ ਸਮਾਨ ਤੇ ਆਪਾਂ ਗੱਲ ਕੀਤੀ, ਉਹ ਪੋਰਟਰ ਆ ਜਾਂਦੇ ਨੇ।
ਹਾਂਜੀ
ਤੇ ਜਦੋਂ ਤੁਸੀਂ ਪਹਿਲਾਂ ਜਾਂਦੇ ਸੀ, ਕੀ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ ਜਦੋਂ ਸਮਾਨ ਚੱਕਿਆ ਫਿਰ ਤੁਸੀਂ? ਪਰ Amritsar ਕਦੀ ਗਏ ਨਹੀਂ।
ਹਾਂਜੀ
ਪਰ ਇਹ ਮੇਨ ਚੀਜ਼ ਹੈ ਜੀ, ਸਮੱਸਿਆ ਜਿਹੜੀ ਆਂਦੀ ਹੈ ਕਤਰ ਤੇ ਜੇ ਤੁਸੀਂ ਦਿੱਲੀ ਥਾਣੀ ਜਾਓ, ਫਰਕ ਇਹ ਹੈ ਕਾਫੀ ਲੋਕ ਪ੍ਰੈਫਰ ਕਰਦੇ ਨੇ ਕਿ ਅਸੀਂ ਦਿੱਲੀ ਨਾ ਜਾਈਏ, ਪਰ ਉਹਨਾਂ ਕੋਲ ਆਪਸ਼ਨ ਨਹੀਂ ਰਹਿੰਦੀ।
ਹਾਂਜੀ
ਤੇ ਉਹ ਪ੍ਰੋਬਲਮ ਆਂਦੀ ਹੈ ਜਦੋਂ ਤੁਹਾਡੇ ਪੇਰੈਂਟਸ ਸੀਗੇ, ਉਹਨਾਂ ਨੂੰ ਸਮਾਨ ਲੈ ਕੇ ਫਿਰ ਤੋਂ ਸਬਮਿਟ ਕਰਾਉਣਾ ਪੈਂਦਾ ਹੈ, ਫਿਰ ਚੈੱਕ ਇਨ ਕਰਨਾ ਪੈਂਦਾ ਹੈ।
ਹਾਂਜੀ
ਜਦੋਂ Amritsar ਆਉਂਦੇ ਨੇ ਫਿਰ ਨਹੀਂ ਹੁੰਦਾ, ਪਰ ਉਹਨਾਂ ਨੂੰ ਦਿੱਲੀ ਇਮੀਗ੍ਰੇਸ਼ਨ ਕਰਾਉਣੀ ਪੈਂਦੀ ਹੈ, ਉਹਦੇ ਵੀ ਲਾਈਨ ਲੱਗ ਜਾਂਦੀ ਹੈ।
ਹਾਂਜੀ
ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਕਾਫੀ ਅਸੀਂ ਲੋਕਾਂ ਨੂੰ ਕਹਿੰਦੇ ਆ, ਜੇ ਤੇ ਦੋ ਢਾਈ ਸੌ ਦਾ ਫਰਕ ਹੈ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਤਿੰਨ ਸੌ ਡਾਲਰ ਦਾ, ਚਾਰ ਸੌ ਦਾ ਵੀ ਕਹਿੰਦੇ। ਇਹਨਾਂ ਨੇ ਮੈਨੂੰ ਇੱਥੋਂ ਕਹਿ ਦਿੱਤਾ ਕਿ ਜੇ ਹਜ਼ਾਰ ਦਾ ਵੀ ਫਰਕ ਹੋਏਗਾ, ਮੈਂ Amritsar ਜਾਊਂਗਾ। ਸੋ ਪਹਿਲੀ ਵਾਰ ਗਏ ਨੇ, ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ। ਭਾਜੀ, ਕੋਈ ਅਖੀਰਲਾ ਸੁਨੇਹਾ ਦੇਣਾ ਚਾਹੋ?
ਉਹੀ ਮੈਂ ਕਹੂੰਗਾ ਤੇ ਆਪਾਂ ਆਪਣੇ ਅ, Amritsar Airport ਨੂੰ ਸਪੋਰਟ ਕਰੀਏ ਤੇ ਇਦਾਂ ਹੀ ਵਧੂਗਾ ਕਾਫੀ। ਅ, ਭਾਜੀ ਨੇ ਕਿੰਨੇ ਸਾਲ ਦਾ ਫਲਾਈ Amritsar ਦਾ ਕੰਮ ਕਰਦੇ ਆ ਤੇ ਅ, ਜਿਹੜਾ ਕਨਵੀਨੀਅੰਸ ਤੇ ਆਹ ਲੱਗਿਆ, ਜਿੱਦਾਂ ਮੈਂ ਕਿਹਾ, ਮੈਂ ਤਾਂ ਹੋਰ ਕੋਈ Airport ਨਾ ਕਦੇ ਜਾਵਾਂ ਦਿੱਲੀ ਤਾਂ ਡੈਫੀਨਿਟਲੀ ਉਹ ਇੰਨੀ ਕੰਜੈਸ਼ਨ, ਇੰਨਾ ਟਾਈਮ ਲੱਗਦਾ, ਤਾਂ ਉਹੀ ਮੈਂ ਕਹਾਂਗਾ ਸਾਰਿਆਂ ਨੂੰ ਸਪੋਰਟ ਕਰੀਏ।
ਸੋ ਇਹ ਸਨ ਅ, ਸਰਦਾਰ ਕਿਰਨਪਾਲ ਸਿੰਘ ਜੀ, ਸਿੰਸਿਨੈਟੀ, Ohio. ਬੜੀਆਂ ਗੱਲਾਂ ਨੇ ਐਕਚੁਅਲੀ ਇਹਨਾਂ ਦੇ ਨਾਲ, ਇਹ ਪਰਿਵਾਰ ਕਿੱਥੋਂ ਆਇਆ, ਸਾਡੇ ਸਾਰਿਆਂ ਦੀ ਕੋਈ ਨਾ ਕੋਈ ਹਿਸਟਰੀ ਹੈ, ਇਹ ਕਿੱਥੋਂ ਇਹਨਾਂ ਦਾ ਪਰਿਵਾਰ ਪਹਿਲਾਂ ਕੀਨੀਆ ਗਿਆ, ਫਿਰ ਇਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਕੋਸ਼ਿਸ਼ ਕਰਾਂਗੇ ਕਿਸੇ ਵੇਲੇ ਮੈਂ ਵੀ ਉਹ ਵੀ ਸ਼ੇਅਰ ਕਰੀਏ ਭਾਜੀ ਕਿ ਤੁਸੀਂ ਕਿਸ ਤਰ੍ਹਾਂ ਉੱਥੇ Punjab ਤੋਂ ਤੁਹਾਡੇ ਪੇਰੈਂਟਸ ਵੀ ਗਏ ਤੇ ਕਿਸ ਤਰ੍ਹਾਂ ਆ ਕੇ, ਪਰ ਜਿਹੜਾ ਸਾਡਾ Amritsar ਨਾਲ ਪਿਆਰ ਹੈ, ਉਹ ਕਿਸ ਤਰ੍ਹਾਂ ਸਾਰਿਆਂ ਦਾ ਬਣਿਆ ਹੋਇਆ ਹੈ।
ਹਾਂਜੀ
ਬੱਚੇ ਵੀ ਸਾਰੇ ਭਾਵੇਂ ਇੱਥੇ ਨੇ, ਕੋਸ਼ਿਸ਼ ਹੁੰਦੀ ਹੈ ਕਿ Amritsar ਜਾਈਏ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। Ohio ਤੋਂ ਜਿੰਨੇ ਵੀ ਸਾਡੇ ਹੋਰ ਵੀ ਸੰਗਤਾਂ ਨੇ ਜਿਹੜੇ ਇੱਥੇ ਵੀ ਨੇ, ਸਾਡੀ ਕੋਸ਼ਿਸ਼ ਰਹਿੰਦੀ ਹੈ ਇਹ ਵੀਡੀਓ ਦੇ ਰਾਹੀਂ ਅਸੀਂ ਇਹੋ ਜਾਣਕਾਰੀ ਦੇਣੇ ਦੇਣਾ ਚਾਹਾਂਗੇ, ਭਾਵੇਂ ਪੰਜ ਘੰਟੇ ਦਿੱਲੀਓਂ ਲੱਗਣ ਤੁਹਾਨੂੰ ਦੇ ਵਿੱਚ ਘਰ ਵੀ ਜੇ Punjab ਦੇ, ਭਾਵੇਂ Amritsarੋਂ ਲੱਗਣ, ਆਓ ਅਸੀਂ Amritsar ਦਾ ਪਹਿਲਾਂ ਆਪਸ਼ਨ ਦੇਖਿਆ ਕਰੀਏ ਤਾਂ ਜੋ ਅਸੀਂ ਵੱਧ ਤੋਂ ਵੱਧ Punjab ਨੂੰ ਸਪੋਰਟ ਕਰ ਸਕੀਏ। ਗੁਰੂ ਕੀ ਨਗਰੀ, ਭਾਜੀ ਨੇ ਪਹਿਲਾਂ ਅਸੀਂ ਕਹਿੰਦੇ ਸੀ ਮੱਥਾ ਟੇਕਾਂਗੇ, ਫਿਰ ਜਾਵਾਂਗੇ ਘਰ ਨੂੰ। ਸੋ ਇਸ ਤਰ੍ਹਾਂ ਦੀਆਂ ਆਪਸ਼ਨ ਜਿਹੜੀਆਂ ਨੇ ਸਾਰੀਆਂ ਰਹਿੰਦੀਆਂ ਹਨ ਤੇ ਆਓ ਇਸੇ ਤਰ੍ਹਾਂ ਹੀ ਫਲਾਈ Amritsar Initiative ਨਾਲ ਜੁੜੇ ਰਹੋ। ਫਿਰ ਤੋਂ ਹੋਰ ਜਾਣਕਾਰੀ ਲੈ ਕੇ ਨਵੇਂ ਪ੍ਰੋਗਰਾਮ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।